Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, good morning.
Good morning Tehna ਜੀ। ਸਭ ਤੋਂ ਪਹਿਲਾਂ ਤੇ ਦੱਸੋ ਵੀ ਕੀ ਸਰਦਾਰ ਹਰਪ੍ਰੀਤ ਸਿੰਘ ਸਿੱਧੂ ਨੂੰ ਪੰਜਾਬ ਦਾ ਨਵਾਂ ਡੀਜੀਪੀ ਲਾਇਆ ਜਾ ਰਿਹਾ?
ਦੇਖੋ ਜੀ, ਇਹ ਕਨਸੋਆਂ ਨੇ ਥਿੰਦ ਸਾਹਿਬ, ਹਾਲੇ ਕਨਫਰਮ ਕੁਝ ਵੀ ਨਹੀਂ ਹੈ। ਖਬਰਾਂ ਇਹ ਆ ਵੀ ਸ਼ਾਇਦ ਇਦਾਂ ਹੋ ਜਾਵੇ ਤੇ ਸੋਸ਼ਲ ਮੀਡੀਆ ਦੇ ਉੱਤੇ ਖਬਰਾਂ ਵੱਧ ਆ ਤੇ ਵੈਸੇ ਪ੍ਰਿੰਟ ਮੀਡੀਆ ਦੇ ਵਿੱਚ ਤੇ ਇਲੈਕਟ੍ਰੋਨਿਕ ਮੀਡੀਆ ਦੇ ਵਿੱਚ ਘੱਟ ਆ, ਪਰ ਮੰਨਿਆ ਜਾ ਰਿਹਾ ਵੀ ਪੰਜਾਬ ਸਰਕਾਰ ਮਹੱਤਵਪੂਰਨ ਜ਼ਿੰਮੇਵਾਰੀ ਦੇਣ ਜਾ ਰਹੀ ਆ ਤੇ ਸ਼ਾਇਦ ਜਿਹੜੀ ਤੁਸੀਂ ਗੱਲ ਕਹੀ ਆ ਉਹਦੇ ਤੇ ਹੀ ਹੋਵੇ ਜੀ।
ਉਹ ਮੇਰਾ ਖਿਆਲ ਹੈ ਡੈਪੂਟੇਸ਼ਨ ਤੇ ਸਨ।
ਬਿਲਕੁਲ ਜੀ, ਬਿਲਕੁਲ ਡੈਪੂਟੇਸ਼ਨ ਤੇ ਰਹੇ ਆ ਕਾਫੀ ਸਮਾਂ ਤੇ ਹੁਣ ਇਹਨਾਂ ਨੂੰ ਵਾਪਸ ਫੇਰ ਲਿਆਂਦਾ ਗਿਆ ਜੀ ਪੰਜਾਬ।
ਤੇ ਉਹ ਪੰਜਾਬ ਕੇਡਰ ਦੇ ਹੀ ਆਈਪੀਐਸ ਅਫਸਰ ਨੇ ਬਾਨਵੇਂ ਦੇ, ਇਹ ਗੱਲ ਠੀਕ ਹੈ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਜੀ।
ਤੇ ਉਹਨਾਂ ਨੂੰ ਕੱਟ ਕੇ ਯਾਦਵ ਨੂੰ ਲਾਇਆ ਗਿਆ ਸੀ।
ਹਾਂ ਬਿਲਕੁਲ ਸਹੀ, ਬਿਲਕੁਲ ਉਹਨੂੰ ਕੱਟ ਕੇ ਲਾਇਆ ਗਿਆ ਸੀਗਾ। ਪਰ ਗੱਲ ਇਹ ਜੀ ਕਿ ਹੁਣ ਜਦੋਂ, ਹਾਲਾਂਕਿ ਕਨਫਰਮ ਨਹੀਂ ਗਾ ਜੀ, ਕਿਉਂਕਿ ਮੇਰੇ ਨਾਲ ਦੋ ਤਿੰਨ ਜਿਹੜੀਆਂ ਉਹ ਪੱਤਰਕਾਰ ਸਾਥੀਆਂ ਨੇ ਮੇਰੇ ਨਾਲ ਗੱਲ ਕੀਤੀ ਅੱਜ ਇਸ ਵਿਸ਼ੇ ਦੇ ਉੱਤੇ, ਉਹਨਾਂ ਦਾ ਵੀ ਇਹ ਕਹਿਣਾ ਵੀ ਸ਼ਾਇਦ ਕੋਈ ਮਹੱਤਵਪੂਰਨ ਜ਼ਿੰਮੇਵਾਰੀ ਸੌਂਪੀ ਜਾਵੇ, ਪਰ ਇਸ ਗੱਲ ਦੇ ਬਾਰੇ ਹਾਲੇ ਕੋਈ ਕਨਫਰਮ ਨਹੀਂ ਹੋਇਆ ਵੀ ਇਹਨਾਂ ਨੂੰ ਇਸ ਥਾਂ ਦੇ ਉੱਤੇ ਲਾਇਆ ਜਾ ਰਿਹਾ ਜੀ ਪੁਲਿਸ ਮੁਖੀ ਦੇ ਤੌਰ ਤੇ।
ਤੇ ਚੰਡੀਗੜ੍ਹ ਹਵਾਈ ਅੱਡਾ ਕਿਉਂ ਬੰਦ ਰਹਿਣਾ ਜੀ ਕੁਛ ਦਿਨ?
ਇਹ ਜੀ ਪੰਦਰਾਂ ਦਿਨ ਦੇ ਲਈ ਥਿੰਦ ਸਾਹਿਬ ਬੰਦ ਕਰਨ ਦਾ ਐਲਾਨ ਕੀਤਾ ਗਿਆ। ਇਹਦੇ ਪਿੱਛੇ ਕਾਰਨ ਇਹ ਦੱਸਿਆ ਜਾ ਰਿਹਾ ਵੀ ਰਨਵੇ ਦੀ ਮੁਰੰਮਤ ਕਰਨੀ ਆ, ਨਵੀਨੀਕਰਨ ਕਰਨਾ। ਛੱਬੀ ਅਕਤੂਬਰ ਤੋਂ ਲੈ ਕੇ ਸੱਤ ਨਵੰਬਰ ਤੱਕ ਨਾ ਕੋਈ ਜਹਾਜ਼ ਇਸ ਹਵਾਈ ਅੱਡੇ ਦੇ ਉੱਤੇ ਉਤਰੂ ਤੇ ਨਾ ਕੋਈ ਚੜੂ। ਇਹ ਹਵਾਈ ਅੱਡਾ ਬਿਲਕੁਲ ਬੰਦ ਰਹੂਗਾ ਆਮ ਸਵਾਰੀਆਂ ਦੇ ਲਈ, ਆਮ ਲੋਕਾਂ ਦੇ ਲਈ। ਦੂਜੀ ਗੱਲ ਇਹ ਆ ਵੀ ਹਰ ਰੋਜ਼ ਇਸ ਹਵਾਈ ਅੱਡੇ ਦੇ ਉੱਤੇ ਚੜ੍ਹਨ ਤੇ ਉਤਰਨ ਵਾਲੀਆਂ ਸਵਾਰੀਆਂ ਲਗਭਗ ਦਸ ਹਜ਼ਾਰ ਹੁੰਦੀਆਂ। ਪੰਜਾਹ ਦੇ ਕਰੀਬ ਜਿਹੜੇ ਜਹਾਜ਼ ਆ ਇਹ ਆਉਂਦੇ ਤੇ ਜਾਂਦੇ ਆ। ਇਹ ਪਤਾ ਨਹੀਂ, ਵੈਸੇ ਤਾਂ ਚਲੋ ਉਹਦਾ ਜੇ ਆਪਾਂ ਗੱਲ ਨੂੰ ਹੋਰ ਬਰੀਕੀ ਨਾਲ ਕਰੀਏ ਤੇ ਕਿਸੇ ਹਵਾਈ ਅੱਡੇ ਨੂੰ ਪੰਦਰਾਂ ਦਿਨ ਲਈ ਬਿਲਕੁਲ ਹੀ ਬੰਦ ਕਰ ਦੇਣਾ, ਇਹ ਵੀ ਕਦੇ ਕਦੇ ਸ਼ੱਕੀ ਜਿਹਾ ਲੱਗਦਾ ਵੀ ਭਾਈ ਕਿਤੇ ਦਿੱਲੀ ਵਾਲੇ ਅੱਡੇ ਦੇ ਉੱਤੇ ਨਿਰਭਰਤਾ ਰਵੇ, ਕਿਤੇ ਇਹ ਤਾਂ ਨਹੀਂ ਕਾਰਨ ਹੋਊਗਾ, ਕਿਉਂਕਿ ਜੇ ਆਪਾਂ ਮੁਰੰਮਤ ਕਰਨੀ ਹੋਵੇ ਤਾਂ ਉਹਦਾ ਕੋਈ ਬਦਲਵਾਂ ਪ੍ਰਬੰਧ ਵੀ ਕੀਤਾ ਜਾ ਸਕਦਾ। ਪਰ ਗੱਲ ਇਹ ਜੀ ਕਿ ਇਹਨੂੰ ਬਿਲਕੁਲ ਪੰਦਰਾਂ ਦਿਨ ਦੇ ਲਈ ਬੰਦ ਕੀਤਾ ਜਾ ਰਿਹਾ ਹੈ।
ਨਾ ਆਪਣੇ ਕੋਲ ਹਲਵਾਰਾ ਅੱਡਾ ਹੈਗਾ, ਆਦਮਪੁਰ ਹੈਗਾ।
ਬਿਲਕੁਲ ਸਹੀ ਗੱਲ ਹੈ ਜੀ।
ਸੋ ਸੁਖਬੀਰ ਬਾਦਲ ਮਜੀਠੀਆ ਨੂੰ ਮਿਲਣ ਜੇਲ੍ਹ 'ਚ ਗਏ ਨੇ, ਪਹਿਲਾਂ ਰਾਧਾ ਸੁਆਮੀਆਂ ਦੇ ਲੀਡਰ ਗਏ ਸਨ। ਇਸ ਮੀਟਿੰਗ ਬਾਰੇ ਕੀ ਚਰਚੇ ਨੇ?
ਦੇਖੋ, ਅੱਜ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਉਹ ਪਹੁੰਚੇ ਸੀਗੇ ਜੀ ਸਵੇਰ ਦੇ ਵੇਲੇ ਨਾਭਾ ਵਾਲੀ ਜੇਲ੍ਹ ਦੇ ਵਿੱਚ, ਤੇ ਇਹਨਾਂ ਨੇ ਇਹ ਗੱਲ ਕਹੀ ਹੈ, ਇੱਥੇ ਮਿਲ ਕੇ ਮੁਲਾਕਾਤ ਕਰਕੇ ਫਿਰ ਇਹ ਬਾਹਰ ਆਏ ਤੇ ਪੱਤਰਕਾਰ ਉੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਸੀ, ਤੇ ਇਹਨਾਂ ਨੇ ਪੱਤਰਕਾਰਾਂ ਨੂੰ ਇਹ ਗੱਲ ਕਹੀ ਆ ਵੀ ਸੂਬੇ ਦੀ ਸਰਕਾਰ ਧੱਕਾ ਤੇ ਧੋਖਾ ਦੋਵੇਂ ਗੱਲਾਂ ਕਰ ਰਹੀ ਆ। ਇਹਨਾਂ ਨੇ ਦੋਸ਼ ਲਾਇਆ ਵੀ ਭਾਈ ਇੱਕ ਝੂਠੇ ਕੇਸ ਦੇ ਵਿੱਚ ਇਹ ਫਸਾਇਆ ਹੋਇਆ ਬਿਕਰਮ ਸਿੰਘ ਮਜੀਠੀਆ ਨੂੰ। ਇਹਨਾਂ ਨੇ ਅੱਜ ਪਟਿਆਲੇ ਦੇ ਐਸਐਸਪੀ ਨੂੰ ਸਿੱਧੀ ਚੇਤਾਵਨੀ ਵੀ ਦਿੱਤੀ ਹੈ, ਜਾਂ ਕਹਿ ਲਈਏ ਧਮਕੀ ਸ਼ਬਦ ਵਰਤ ਲਾਂ ਮੈਂ। ਇਹ ਕਹਿੰਦੇ ਵੀ ਦੇਖੋ ਤੁਸੀਂ ਇਸ ਵੇਲੇ ਸਰਕਾਰ ਦੇ ਬੀਬੇ ਪੁੱਤ ਬਣ ਕੇ ਵਿਚਰਦੇ ਆ, ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਨਹੀਂ ਕਹਿੰਦੇ। ਤੁਸੀਂ ਤੇ ਤੁਹਾਡੀ ਪੁਲਿਸ ਆ ਜਿਹੜੀ ਉਹ ਸਾਡੇ ਬੰਦਿਆਂ ਦੇ ਉੱਤੇ ਗਲਤ ਪਰਚੇ ਦਰਜ ਕਰ ਰਹੀ ਆ ਤੇ ਆਮ ਆਦਮੀ ਪਾਰਟੀ ਵਾਲਿਆਂ ਨੇ ਭੱਜ ਜਾਣਾ, ਡੇਢ ਸਾਲ ਰਹਿ ਗਿਆ। ਉਹ ਕਹਿੰਦੇ ਵੀ ਜਿਹੜੇ ਜਿਹੜੇ ਅਧਿਕਾਰੀਆਂ ਨੇ ਸਾਡੇ ਨਾਲ ਧੱਕਾ ਕੀਤਾ ਹੋਊਗਾ, ਲਿਸਟਾਂ ਅਸੀਂ ਬਣਾਈ ਜਾਂਦੇ ਆ ਤੇ ਐਸਐਸਪੀ ਸਾਹਿਬ ਤੁਸੀਂ ਵੀ ਆਪਦਾ ਪਾਸਪੋਰਟ ਬਣਾ ਕੇ ਰੱਖੋ ਕਿਉਂਕਿ ਤੁਹਾਡੇ ਵੀ ਭੱਜਣ ਦੇ ਕੰਮ ਆਊਗਾ ਜੀ।
ਹੂੰ ਇਸ ਤਰ੍ਹਾਂ ਦੀਆਂ ਧਮਕੀਆਂ ਦੇ ਸਕਦਾ ਕੋਈ ਸਿਆਸੀ ਲੀਡਰ ਗਵਰਨਮੈਂਟ ਅਫੀਸ਼ੀਅਲ ਨੂੰ ਜਾਂ ਪੰਜਾਬ ਦੇ ਕਿਸੇ ਪੁਲਿਸ ਦੇ ਅਫਸਰ ਨੂੰ?
ਦੇਖੋ, ਦੇ ਤਾਂ ਨਹੀਂ ਸਕਦਾ, ਦੇਣੀਆਂ ਵੀ ਨਹੀਂ ਚਾਹੀਦੀਆਂ, ਦੋਵੇਂ ਗੱਲਾਂ ਮੈਂ ਗੱਲ ਕਹਿਣਾ। ਪਰ ਦੇਖੋ, ਰਾਜਨੀਤੀ ਦੇ ਵਿੱਚ ਇਹ ਚੱਲਦਾ, ਆਪਣੇ ਇੱਥੇ ਰਾਜਨੀਤੀ ਦੇ ਵਿੱਚ ਆਹ ਗੱਲਾਂ ਨਾ ਹੋਣ ਤਾਂ ਲੋਕ ਇਹ ਗੱਲ ਕਹਿੰਦੇ ਲੈ ਬੰਦਾ ਧੱਕੜ ਨਹੀਂ ਹੈਗਾ, ਇਹ ਬੰਦਾ ਪਾਉਂਦਾ ਪਟਾਕੇ, ਖਿਲਾਰੇ ਹੀ ਪਾ ਦਿੰਦਾ, ਜਦੋਂ ਬੋਲਦਾ ਇਹ ਕੱਢ ਦਿੰਦਾ ਬੰਬ। ਲੋਕਾਂ ਦੀ ਮਾਨਸਿਕਤਾ ਵੀ ਆਈ ਆ ਵੀ ਥੋੜੀ ਜਿਹੀ ਖਿੱਚ ਕੇ ਗੱਲ ਜਿਹੜੀ ਸੁਣੀਏ। ਮੈਂ ਜਦੋਂ ਜਦੋਂ ਕੋਈ ਰੈਲੀ ਦੇਖਦੇ ਆ, ਰੈਲੀ ਦੇ ਵਿੱਚ ਵੀ ਉਹ ਬੰਦੇ ਨੂੰ ਵੱਧ ਸੁਣਦੇ ਲੋਕ ਜਿਹੜਾ ਕਿ ਥੋੜੀ ਜਿਹੀ ਚੱਕਵੀਂ ਗੱਲ ਕਰੇ ਜਾਂ ਕਹੇ ਜੀ ਮੈਂ ਬੰਬ ਬੁਲਾ ਦੂੰ, ਮੈਂ ਵੱਟ ਕੱਢ ਦੂੰ। ਸੋ ਸੁਖਬੀਰ ਸਿੰਘ ਬਾਦਲ ਹੋਰੀ ਤਾਂ ਚਲੋ ਉਹਨਾਂ ਨੇ ਅੱਜ ਇਹ ਗੱਲ ਕਹੀ ਆ ਵੀ ਭਾਈ ਸਾਡੇ ਨਾਲ ਜ਼ਿਆਦਤੀ ਹੋ ਰਹੀ ਹੈ ਤੇ ਅਸੀਂ ਇਹਨਾਂ ਗੱਲਾਂ ਦੇ ਉੱਤੇ ਪੂਰੀ ਕਾਰਵਾਈ ਕਰਾਂਗੇ ਜਦੋਂ ਸਾਡੀ ਸਰਕਾਰ ਆ ਗਈ। ਇੱਥੇ ਕਾਂਗਰਸੀ ਵੀ ਕਈ ਨੇਤਾ ਐਸੇ ਹੀ ਆ, ਇੱਥੇ ਬੀਜੇਪੀ ਵਾਲੇ ਵੀ ਕਈ ਨੇਤਾ ਐਸੇ ਹੀ ਆ ਜਿਹੜੇ ਕਿ ਸਮੇਂ-ਸਮੇਂ ਦੇ ਉੱਤੇ ਜੋ ਮਨ ਦੇ ਵਿੱਚ ਆਉਂਦਾ ਉਹ ਬਾਹਰ ਕੱਢ ਦਿੰਦੇ।
ਵਿਧਾਨ ਸਭਾ ਦੇ ਕੱਲ ਸੈਸ਼ਨ ਦੇ ਵਿੱਚ ਕੀ ਗੱਲਬਾਤ ਚੱਲੀ?
ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਅੱਜ ਮਹੱਤਵਪੂਰਨ ਗੱਲਾਂ ਬਾਤਾਂ ਹੋਈਆਂ ਜੀ। ਗੱਲਾਂ ਬਾਤਾਂ ਦੇ ਵਿੱਚ ਇੱਕ ਗੱਲ ਇਹ ਵੀ ਆ ਕਿ ਭਾਈ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਨੇ ਦੋ ਟੁੱਕੇ ਗੱਲ ਕਹੀ ਆ। ਉਹ ਕਹਿੰਦੇ ਵੀ ਦੇਖੋ ਮੈਂ ਬਿਮਾਰ ਕਾਹਦਾ ਹੋ ਗਿਆ ਤੇ ਇੱਥੇ ਰਾਜਨੀਤੀ ਕਰਨ ਲੱਗ ਪਏ ਵੀ ਭਾਈ ਲੈ ਢਿੱਲਾ ਹੋ ਗਿਆ, ਜਾਣ ਬੁੱਝ ਕੇ ਪੈ ਗਿਆ ਹਸਪਤਾਲ ਦੇ ਵਿੱਚ। ਉਹ ਕਹਿੰਦੇ ਯਾਰ ਬਿਮਾਰ ਤਾਂ ਕੋਈ ਵੀ ਹੋ ਸਕਦਾ, ਕਿਸੇ ਵੀ ਤਰ੍ਹਾਂ ਦਾ ਕੋਈ ਰੋਗ ਲੱਗ ਸਕਦਾ, ਜੇ ਮੈਂ ਬਿਮਾਰ ਹੋ ਗਿਆ ਤਾਂ ਇਹ ਸਿਆਸਤ ਵਾਲੀ ਗੱਲ ਆ।
ਹੂੰ ਹੂੰ
ਉਹ ਕਹਿੰਦੇ ਵੀ ਦੇਖੋ ਸਾਨੂੰ ਕਹੀ ਜਾਣਗੇ ਮੈਨ ਮੇਡ ਫਲੱਡ ਸੀ, ਵੀ ਮੈਂ ਆਪ ਬੱਦਲ ਪਾੜ ਕੇ ਮੀਂਹ ਲੈ ਕੇ ਆਇਆ। ਅਸੀਂ ਤਾਂ ਲੋਕਾਂ ਨੂੰ ਬਚਾਉਣ ਦੇ ਲਈ ਸਾਡੇ ਕੁਲਦੀਪ ਸਿੰਘ ਧਾਲੀਵਾਲ ਦੇ ਪੈਰਾਂ 'ਚ ਛਾਲੇ ਪੈ ਗਏ, ਸਾਡੇ ਮੰਤਰੀ ਭੁੱਲਰ ਦੇ ਪੈਰਾਂ 'ਚ ਛਾਲੇ ਪੈ ਗਏ, ਸਾਡੀ ਲੀਡਰਸ਼ਿਪ, ਸਾਡੇ ਵਰਕਰ, ਸਾਡੇ ਵਲੰਟੀਅਰ ਲਗਾਤਾਰ ਲੋਕਾਂ ਦੀ ਮਦਦ ਦੇ ਵਿੱਚ ਲੱਗੇ ਪਏ ਆ, ਪਰ ਇਹਨਾਂ ਨੂੰ ਸਿਰਫ ਗੱਲਾਂ ਸੁੱਝਦੀਆਂ। ਉਧਰ ਪ੍ਰਤਾਪ ਸਿੰਘ ਬਾਜਵਾ ਨੇ ਵੀ ਤਿੱਖੇ ਸਵਾਲ ਕੀਤੇ ਆ। ਉਹ ਕਹਿੰਦੇ ਵੀ ਮੋਦੀ ਸਾਹਿਬ ਤੋਂ ਕੋਲੋਂ ਕਿਹੜਾ ਆਰਡੀਐਫ ਮਿਲਿਆ, ਉਹ ਫੰਡ ਦਾ ਵੇਰਵਾ ਦਿੱਤਾ ਜਾਵੇ। ਤੁਸੀਂ ਡਰਾਮੇਬਾਜ਼ੀ ਕਰਦੇ ਆ, ਹੋਰ ਕੁਝ ਵੀ ਨਹੀਂ, ਤੁਸੀਂ ਅਗਾਊਂ ਪ੍ਰਬੰਧ ਕੀਤਾ ਕੋਈ ਨਹੀਂ ਸੀ। ਸੋ ਅੱਜ ਛੇ ਘੰਟੇ ਹੜ੍ਹਾਂ ਦੇ ਮੁੱਦੇ ਦੇ ਉੱਤੇ ਬਹਿਸ ਹੋਈ ਹੈ ਜੀ।
ਤੇ ਸੂਬਾ ਸਿੰਘ ਦੇ ਭੋਗ ਤੇ ਕੀ ਹੋਇਆ ਜੀ? ਨਿਹੰਗ ਸਿੰਘ ਕਹਿੰਦੇ ਕਾਫੀ ਆਏ ਸੀ।
ਬਿਲਕੁਲ ਜੀ, ਇੱਕ ਤਾਂ ਗੱਲ ਹੈ ਜੀ ਸੂਬਾ ਸਿੰਘ ਕੌਣ ਆ? ਸੂਬਾ ਸਿੰਘ ਉਹ ਬੰਦਾ ਜਿਹੜਾ ਕਿ ਜੇਲ੍ਹ ਦੇ ਵਿੱਚ ਸੀ, ਜਿਹੜਾ ਕਿ ਸਾਬਕਾ ਇੰਸਪੈਕਟਰ, ਕਿਉਂਕਿ ਤਿੰਨ ਜਣਿਆਂ ਨੂੰ ਸਜ਼ਾ ਹੋਈ ਸੀ ਜਦੋਂ ਇਹ ਆਪਣੇ ਦੌਰ ਦੇ ਵਿੱਚ, ਜਦੋਂ ਸਾਬਕਾ ਨਹੀਂ ਸੀ ਵਰਤਮਾਨ ਸੀ, ਜਦੋਂ ਇਹਨਾਂ ਨੇ ਇਨਕਾਊਂਟਰ ਝੂਠੇ ਬਹੁਤ ਕੀਤੇ। ਤੇ ਸੂਬਾ ਸਿੰਘ ਤਾਂ ਖੁਦ ਨੂੰ ਸੂਬਾ ਸਰਹੰਦ ਕਹਿੰਦਾ ਹੁੰਦਾ ਸੀਗਾ।
ਹੂੰ
ਇਹਦੇ ਉੱਤੇ ਸੰਦੀਪ ਸਿੰਘ ਸਨੀ ਨੇ, ਜਿਹੜਾ ਕਿ ਉਸੇ ਪਟਿਆਲਾ ਜੇਲ੍ਹ ਦੇ ਵਿੱਚ ਬੰਦ ਆ, ਉਹਨੇ ਹਮਲਾ ਕੀਤਾ ਸੀ, ਉੱਥੇ ਮਾਰ ਕੁਟਾਈ ਤਿੰਨਾਂ ਦੇ ਨਾਲ ਹੀ ਪੁਲਿਸ ਮੁਲਾਜ਼ਮਾਂ ਨਾਲ ਕੀਤੀ ਸੀ। ਇਹਦੇ ਸੱਟਾਂ ਸੂਬਾ ਸਿੰਘ ਦੇ ਵੱਧ ਲੱਗੀਆਂ ਸੀ ਤੇ ਹਸਪਤਾਲ 'ਚ ਇਹਨੇ ਦਮ ਤੋੜਤਾ ਸੀਗਾ। ਇਹਨੂੰ ਪੰਜਾਬ ਦੇ ਲੋਕ ਬਹੁਤ ਨਫ਼ਰਤ ਕਰਦੇ ਜੀ। ਸੂਬਾ ਸਿੰਘ ਦੇ ਨਾਲ ਮੇਰਾ ਨਹੀਂ ਖਿਆਲ ਵੀ ਕਿਸੇ ਬੰਦੇ ਦਾ ਜੁੜਾਅ ਹੋਊਗਾ, ਕਿਉਂਕਿ ਜਦੋਂ ਬੀਤੇ ਵੇਲੇ ਦੇ ਵੱਲ ਝਾਤ ਮਾਰਦੇ ਤੇ ਜੋ ਸਾਡੇ ਜਵਾਨਾਂ ਦੇ ਉੱਤੇ, ਸਾਡੇ ਪੰਜਾਬ ਦੀ ਜਵਾਨੀ ਦੇ ਉੱਤੇ ਅੰਨ੍ਹਾ ਅਤਿਆਚਾਰ ਹੋਇਆ, ਲੋਕਾਂ ਦੀਆਂ ਅੱਖਾਂ ਮੂਹਰੇ ਦ੍ਰਿਸ਼ ਆ ਜਾਂਦੇ ਆ।
ਇਹ ਬੰਦਾ ਖੁਦ ਵੀ ਕਹਿਣਾ ਹੁੰਦਾ ਸੀ ਕਿ ਮੈਂ ਤਾਂ ਫਿਰ ਬੰਦਾ ਮਾਰ ਕੇ ਖਪਾ ਦਿੰਦਾ ਹੁੰਦਾ, ਲੱਭਦਾ ਕੋਈ ਨਹੀਂ ਹੁੰਦਾ ਇੰਨਾ। ਸੋ ਇਹ ਵੀ ਅੱਜ ਕੱਲ੍ਹ ਕਿੱਸੇ ਦੇ ਜਾਰੀ ਆ।
ਹੂੰ
ਪਰ ਗੱਲ ਇਹ ਜੀ ਕਿ ਇਹਦੇ ਟੱਬਰ ਨੇ ਵੀ ਇਹਦੀ ਲਾਸ਼ ਲੈਣ ਤੋਂ ਇਨਕਾਰ ਕਰਤਾ ਸੀਗਾ। ਫਿਰ ਜਿਹੜੀ ਪੁਲਿਸ ਵੈਲਫੇਅਰ ਐਸੋਸੀਏਸ਼ਨ ਆ, ਉਹਨੇ ਭੋਗ ਦੇ ਵਿੱਚ ਹਿੱਸਾ ਲੈਣ ਤੋਂ ਇਨਕਾਰ ਕਰਤਾ ਸੀਗਾ। ਪਰ ਅੱਜ ਵੱਲਾ ਜਿਹੜਾ ਕਿ ਅੰਮ੍ਰਿਤਸਰ ਵੱਲ ਕਸਬਾ, ਉੱਥੇ ਜੀ ਪਤਾ ਲੱਗਾ ਭੋਗ ਸੀਗਾ ਤੇ ਭੋਗ ਦੇ ਮੌਕੇ ਉੱਥੇ ਨਿਹੰਗ ਸਿੰਘ ਜਥੇਬੰਦੀਆਂ ਪਹੁੰਚ ਗਈਆਂ। ਉਹਨਾਂ ਨੇ ਕਿਹਾ ਜੀ ਅਸੀਂ ਇਹੋ ਜਿਹੇ ਬੰਦੇ ਦਾ ਇੱਥੇ ਭੋਗ ਨਹੀਂ ਪੈਣ ਦੇਣਾ। ਪੁਲਿਸ ਮੌਕੇ ਦੇ ਉੱਤੇ ਪਹੁੰਚੀ ਹੈ ਤਾਂ ਬੜੀ ਮੁਸ਼ਕਲ ਦੇ ਨਾਲ ਸਾਰਾ ਕੁਝ ਕਾਬੂ ਕੀਤਾ ਜੀ।
ਪੰਜਾਬ ਦੇ ਨੌਜਵਾਨ ਬਹੁਤ ਜਿਹੜੇ ਮੁੜ ਵਸੇਬੇ ਦੇ ਕੰਮ 'ਚ ਹਿੱਸਾ ਲੈ ਰਹੇ ਆ। ਟਰੈਕਟਰਾਂ ਦੀ ਬਹੁਤ ਵੱਡੀ ਗਿਣਤੀ ਕਹਿੰਦੇ ਉੱਥੇ ਪਹੁੰਚੀ ਹੈ ਜਿੱਥੇ ਜ਼ਰੂਰਤ ਸੀ। ਕੱਲ੍ਹ ਦੀ ਇਹ ਰਿਪੋਰਟ ਦਿਓ ਟਰੈਕਟਰਾਂ ਵਾਲੀ।
ਦੇਖੋ, ਇਹ ਬਹੁਤ ਚੰਗੀ ਗੱਲ ਹੈ ਸਿੰਘ ਸਾਹਿਬ, ਇਹ ਸਾਡੇ ਪੰਜਾਬ ਦੇ, ਦੇਖੋ ਇਹ ਇੱਕ ਹੌਸਲੇ ਵਾਲੀ ਖਬਰ ਹੈ, ਇਹ ਪੰਜਾਬ ਦੀ ਚੜ੍ਹਦੀ ਕਲਾ ਵਾਲੀ ਖਬਰ ਹੈ, ਇਹ ਪੰਜਾਬ ਦੇ ਲੋਕਾਂ ਦੀ ਦਰਿਆਦਿਲੀ, ਪੰਜਾਬ ਦੇ ਲੋਕ ਜਜ਼ਬਾਤੀ ਕਿੰਨੇ ਆ, ਪੰਜਾਬ ਦੇ ਲੋਕ ਇੱਕ ਦੂਜੇ ਦੀ ਭੈਣ ਭਰਾ ਦੀ ਮਦਦ ਕਿੰਨੀ ਕਰਦੇ ਆ, ਇਹ ਉਹਦੇ ਪ੍ਰਗਟਾਵੇ ਵਾਲੀ ਸੁਲੱਖਣੀ ਖਬਰ ਆ।
ਹੂੰ
ਦੇਖੋ ਗੱਲ ਹੈ ਵੀ ਸੁਲਤਾਨਪੁਰ ਲੋਧੀ ਦੇ ਵਿੱਚ ਲੋਕ ਆਉਂਦੇ ਹੁਣ ਪਟਿਆਲੇ ਤੋਂ ਟਰੈਕਟਰ ਲੈ ਕੇ, ਇੱਥੇ ਅਜਨਾਲੇ ਦੇ ਵੱਲ ਟਰੈਕਟਰ ਲੈ ਕੇ ਜਾਂਦੇ ਹੁਣ ਫਿਰੋਜ਼ਪੁਰ ਤੋਂ, ਮੁਕਤਸਰ ਸਾਹਿਬ ਤੋਂ ਟਰੈਕਟਰ ਆਉਂਦੇ ਹੋਣ ਜੀ ਤਰਨਤਾਰਨ ਦੇ ਵੱਲ। ਮਤਲਬ ਇਹ ਜੀ ਕਿ ਉਹ ਕੋਈ ਰਿਸ਼ਤੇਦਾਰੀ ਦੀ ਗੱਲ ਨਹੀਂ ਵੀ ਆਪਾਂ ਰਿਸ਼ਤੇਦਾਰੀ ਦੀ ਪੈਲੀ ਵਾਹ ਕੇ ਆਉਣੀ ਆ, ਪਰ ਬੰਦਾ ਇਹ ਗੱਲ ਕਹਿਣਾ ਵੀ ਯਾਰ ਸਾਡੇ ਪੰਜਾਬ ਦੇ ਭੈਣਾਂ ਵੀਰ ਇਸ ਵੇਲੇ ਰੇਤੇ ਦੀ ਮਾਰ ਦੇ ਵਿੱਚ ਆ, ਪਾਣੀ ਤੋਂ ਬਾਅਦ ਰੇਤੇ ਦੀ ਮਾਰ ਦੇ ਵਿੱਚ ਆ। ਅੱਜ ਸੈਂਕੜੇ ਟਰੈਕਟਰ ਆ ਜਿਹੜੇ ਬਾਊਪੁਰ ਮੰਡ ਖੇਤਰ ਦੇ ਵੱਲ ਗਏ ਆ। ਉੱਥੋਂ ਮੈਂ ਤਸਵੀਰਾਂ ਦੇਖੀਆਂ, ਇਉਂ ਲੱਗਦਾ ਜਿਵੇਂ ਏਜੰਸੀ 'ਚ ਟਰੈਕਟਰ ਖੜੇ ਹੁੰਦੇ ਆ। ਇਉਂ ਲੱਗਦਾ ਵੀ ਉੱਥੇ ਇੰਨੀ ਕੁ ਵੱਡੀ ਗਿਣਤੀ ਦੇ ਵਿੱਚ ਆਪ ਮੁਹਾਰੇ, ਮੰਨ ਲਓ ਉਦਾਹਰਨ ਦੇ ਤੌਰ ਤੇ ਮੇਰੇ ਕੋਲੇ ਟਰੈਕਟਰ ਹੋਵੇ ਤੇ ਮੈਂ ਕਹਾਂ ਜੀ ਕਿ ਫਲਾਣੀ ਥਾਂ ਦੇ ਉੱਤੇ ਜਿਹੜੇ ਰੇਤ ਵਾਲੇ ਵੀਰਾਂ ਦੀ ਮੈਂ ਸੇਵਾ ਕਰਕੇ ਆਉਣੀ, ਮੈਂ ਤਿੰਨ ਦਿਨ ਲਾ ਕੇ ਆਉਣੇ ਆ, ਆਪਦਾ ਟਰੈਕਟਰ, ਆਪਦਾ ਤੇਲ, ਆਪਦਾ ਕਿਰਾਇਆ ਆਪ ਤੇ ਇੱਕ ਬੰਦਾ ਹੋਰ ਲੈ ਜਾਣਾ ਵੀ ਭਾਈ ਆਪਾਂ ਲਗਾਤਾਰ ਸੇਵਾ ਕਰਨੀ ਆ।
ਹੂੰ ਹੂੰ
ਸੋ ਇਸ ਤਰੀਕੇ ਦੇ ਨਾਲ ਸੈਂਕੜੇ ਹਜ਼ਾਰਾਂ ਦੀ ਗਿਣਤੀ ਵਿੱਚ ਟਰੈਕਟਰ ਹੀ ਟਰੈਕਟਰ ਦਿਸਦੇ ਆ ਜਿਹੜੀਆਂ ਥਾਵਾਂ ਦੇ ਉੱਤੇ ਇਸ ਵੇਲੇ ਰੇਤ ਪਈ ਆ ਜੀ।
ਪਰਾਲੀ ਸਾੜਨ ਤੇ ਕੋਈ ਅੰਦੋਲਨ ਸ਼ੁਰੂ ਹੋ ਰਿਹਾ ਹੁਣ?
ਦੇਖੋ ਅੱਜ ਸਰਵਣ ਸਿੰਘ ਪੰਧੇਰ ਹੋਰਾਂ ਨੇ ਗੱਲ ਕਹੀ ਆ, ਉਹਨਾਂ ਨੇ ਇਹ ਗੱਲ ਕਹੀ ਆ, ਕਹਿੰਦੇ ਦੇਖੋ ਜੀ ਸੁਪਰੀਮ ਕੋਰਟ ਨੇ ਇਹ ਗੱਲ ਕਹਿਤੀ ਕਿ ਭਾਈ ਜਿਹੜੇ ਵੀ ਪਰਾਲੀ ਸਾੜਦੇ ਆ, ਜਿਹੜੇ ਵਾਤਾਵਰਨ ਨੂੰ ਪਲੀਤ ਕਰਦੇ ਆ, ਉਹਨਾਂ ਦੇ ਉੱਤੇ ਬਣਦੀ ਸਰਦੀ ਕਾਰਵਾਈ ਕਰੋ, ਇਹਨਾਂ ਦੇ ਉੱਤੇ ਪਰਚੇ ਦਰਜ ਕਰੋ, ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਭੇਜੋ ਤਾਂ ਜੋ ਇਹ ਪਲੀਤ ਨਾ ਕਰਨ ਵਾਤਾਵਰਨ। ਪਿਛਲੇ ਦਿਨੀ ਆਪਾਂ ਵੀ red fm ਤੇ ਖਬਰ ਸਾਂਝੀ ਕੀਤੀ ਸੀ ਵੀ ਮਾਣਯੋਗ ਅਦਾਲਤ ਨੇ ਕਿਹਾ ਜੀ ਕਿ ਦੇਖੋ ਅਸੀਂ ਕਿਸਾਨ ਅੰਨਦਾਤੇ ਦਾ ਸਤਿਕਾਰ ਕਰਦੇ, ਪਰ ਵਾਤਾਵਰਨ ਦਾ ਵੀ ਤਾਂ ਸਤਿਕਾਰ ਕਰਨਾ ਨਾ। ਅੱਜ ਸਰਵਣ ਸਿੰਘ ਪੰਧੇਰ ਹੋਰਾਂ ਨੇ ਕਿਹਾ ਜੀ ਕਿ ਸੂਬੇ ਦੀ ਸਰਕਾਰ ਪਰਚੇ ਦਰਜ ਕਰੀ ਜਾਂਦੀ ਕਿਸਾਨਾਂ ਤੇ ਪਰਾਲੀ ਸਾੜਨ ਦੇ ਕਰਕੇ। ਉਹ ਕਹਿੰਦੇ ਸੁਪਰੀਮ ਕੋਰਟ ਨੇ ਤਾਂ ਇਹ ਵੀ ਗੱਲ ਕਹੀ ਸੀ ਵੀ ਇਨਸੈਂਟਿਵ ਦਿੱਤਾ ਜਾਵੇ ਪਰਾਲੀ ਨੂੰ ਸਾਂਭਣ ਦੇ ਬਦਲੇ, ਪਰ ਨਾ ਕੇਂਦਰ ਨੇ ਨਾ ਸੂਬੇ ਦੀ ਸਰਕਾਰ ਨੇ ਕੁਝ ਕਿਹਾ ਨਹੀਂ, ਕੁਝ ਕੀਤਾ ਨਹੀਂ ਇਸ ਮਸਲੇ ਦੇ ਵਿੱਚ। ਜੇਕਰ ਇਹਨਾਂ ਨੇ ਇਹੀ ਕੁਝ ਜਾਰੀ ਰੱਖਿਆ ਤਾਂ ਪਰਾਲੀ ਸਾੜਨ ਦੇ ਮੁੱਦੇ ਦੇ ਉੱਤੇ ਬਹੁਤ ਵੱਡਾ ਅੰਦੋਲਨ ਅਸੀਂ ਪੰਜਾਬ ਦੇ ਵਿੱਚ ਛੇੜਾਂਗੇ।
ਹੂੰ ਤੇ ਬਾਕੀ ਹਵਾਰਾ ਦੇ ਮਾਤਾ ਜੀ ਕਹਿੰਦੇ ਕਾਫੀ ਬਿਮਾਰ ਨੇ, ਉਹਨੂੰ ਆਉਣ ਦਿੱਤਾ ਜਾਏਗਾ?
ਦੇਖੋ ਜੀ, ਉਹ ਬਿਰਧ ਵੀ ਬਹੁਤ ਨੇ, ਬਿਮਾਰ ਵੀ ਬਹੁਤ ਨੇ, ਉਹ ਤੰਦਰੁਸਤ ਰਹਿਣ, ਚੜ੍ਹਦੀ ਕਲਾ ਦੇ ਵਿੱਚ ਰਹਿਣ, ਸਭ ਦੀਆਂ ਹੀ ਮਾਵਾਂ, ਸਭ ਦੇ ਪਿਤਾ ਜੀ ਚੜ੍ਹਦੀ ਕਲਾ ਦੇ ਵਿੱਚ ਰਹਿਣ, ਅਸੀਂ ਇਸ ਗੱਲ ਦੀ ਅਰਦਾਸ ਕਰਦੇ ਹਾਂ। ਪਰ ਭਾਈ ਜਗਤਾਰ ਸਿੰਘ ਹਵਾਰਾ ਨੂੰ ਪੈਰੋਲ ਦਿੱਤੀ ਜਾਵੇ ਮਾਤਾ ਦੀ ਦੇਖਭਾਲ ਲਈ, ਮਾਤਾ ਨੂੰ ਸੰਭਾਲਣ ਲਈ, ਮਾਤਾ ਨੂੰ ਦੇਖਣ ਦੇ ਲਈ, ਸੇਵਾ ਦੇ ਲਈ। ਇਹ ਅੱਜ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ, ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ, ਅਕਾਲੀ ਦਲ ਦੇ ਕਈ ਆਗੂਆਂ ਨੇ ਮੰਗ ਕੀਤੀ ਆ ਵੀ ਇਸ ਵੇਲੇ ਉਮਰ ਦੇਖ ਕੇ, ਸਿਹਤ ਦੀ ਸਥਿਤੀ ਵੇਖ ਕੇ, ਰੋਗ ਦੇਖ ਕੇ ਮਾਤਾ ਜੀ ਨੂੰ ਦੇਖਣ ਦੇ ਲਈ, ਸਾਂਭਣ ਦੇ ਲਈ ਜਗਤਾਰ ਸਿੰਘ ਹਵਾਰਾ ਨੂੰ ਪੈਰੋਲ ਦੇਣੀ ਚਾਹੀਦੀ ਹੈ ਜੀ।
ਤੇ ਬਾਕੀ ਟਹਿਣਾ ਜੀ, ਜਿਹੜਾ ਬੰਬ ਮਿਲਿਆ ਸੀ ਲੁਧਿਆਣਿਓਂ, ਉਹਦੇ ਪਿੱਛੇ ਕੀ ਕਹਾਣੀ ਨਿਕਲੀ?
ਇਹਦੇ ਪਿੱਛੇ ਨਵਾਂ ਹੀ ਖੁਲਾਸਾ ਹੋ ਗਿਆ ਜੀ, ਮੈਂ ਤਾਂ ਹੈਰਾਨ ਰਹਿ ਗਿਆ, ਕਿਉਂਕਿ ਆਪਾਂ ਕੱਲ੍ਹ ਖਬਰ red fm ਤੋਂ ਸਾਂਝੀ ਕੀਤੀ ਸੀ ਵੀ ਇੱਕ ਬੈਗਾਂ ਵਾਲੀ ਦੁਕਾਨ ਚੋਂ ਬੈਗ ਮਿਲਿਆ ਜਿਹਦੇ ਵਿੱਚੋਂ ਆਈ ਈ ਡੀ ਮਿਲਿਆ।
ਹੂੰ
ਇਹਨੂੰ ਮੇਰਾ ਖਿਆਲ ਵੀ ਕੀ ਕਹਿੰਦੇ ਜੀ, ਇੰਪਰੋਵਾਈਜ਼ਡ ਐਕਸਪਲੋਸਿਵ ਤੇ ਡਿਵਾਈਸ ਕਹਿੰਦੇ ਇਹਨੂੰ। ਇਹਦੇ ਬਾਰੇ ਨਵੇਂ ਖੁਲਾਸੇ ਹੋਏ ਆ। ਕਹਿੰਦੇ ਜੀ ਮੂਲ ਰੂਪ ਦੇ ਵਿੱਚ ਇਹ ਬੰਦਾ ਯੂਪੀ ਦੇ ਹਰਦੋਈ ਖੇਤਰ ਦਾ ਰਹਿਣ ਵਾਲਾ, ਇਹਦਾ ਨਾਂ ਹੈਗਾ ਜੀ ਗਿਆਨ ਚੰਦ ਉਰਫ ਸੋਨੂ, ਇਹ ਸਹਾਰਨਪੁਰ ਦਾ ਰਹਿਣ ਵਾਲਾ ਹੈਗਾ। ਤੇ ਪਤਾ ਲੱਗਾ ਜੀ ਇਹਨੇ ਯੂਟਿਊਬ ਤੋਂ ਬਣਾਉਣਾ ਸਿੱਖਿਆ ਸੀਗਾ ਜੀ ਬੰਬ, ਯੂਟਿਊਬ ਤੋਂ ਟ੍ਰੇਨਿੰਗ ਲਈ ਪੰਦਰਾਂ ਦਿਨ ਦੇ ਵਿੱਚ ਇਹਨੇ ਆਈ ਈ ਡੀ ਤਿਆਰ ਕੀਤੀ ਆ। ਇਹਦੀ ਖੁਣੀ ਆਪਦੇ ਚਾਚੇ ਨਾਲ ਤੇ ਕਿਸੇ ਨਾਲ ਲੱਗਦੀ ਹੈ, ਇਹਨੇ ਬੰਬ ਬਣਾ ਕੇ ਤੇ ਉਹਨਾਂ ਨੂੰ ਉਡਾਉਣ ਦੇ ਬਾਰੇ ਸੋਚਿਆ ਸੀਗਾ ਤੇ ਹੁਣ ਪੁਲਿਸ ਨੇ ਕਹਿੰਦੇ ਇਹਨੂੰ ਕਾਬੂ ਕਰ ਲਿਆ ਜੀ।
ਹੂੰ ਯੂਟਿਊਬ ਤੇ ਬੰਬ ਬਣਾਉਣ ਦੀ ਤਰਕੀਬ ਹੈਗੀ ਕਹਿੰਦੇ, ਮੈਂ ਸੁਣਿਆ ਪਹਿਲਾਂ ਵੀ ਇਹ।
ਹਾਂ ਬਿਲਕੁਲ ਜੀ, ਪਹਿਲਾਂ ਵੀ ਆਪਾਂ ਜਿਹੜਾ ਜੀਦੇ ਵਾਲਾ ਕੇਸ ਸੁਣਿਆ ਸੀਗਾ ਤੇ ਉੱਥੇ ਵੀ ਪਤਾ ਲੱਗਾ ਸੀ ਵੀ ਇਹਨੇ ਯੂਟਿਊਬ ਤੋਂ ਟ੍ਰੇਨਿੰਗ ਲਈ ਆ, ਤੇ ਕਈ ਤਾਂ ਬਾਕੀ ਤਾਂ ਗੱਲਾਂ ਬਾਅਦ ਦੀਆਂ ਆਪਦਾ ਘਰ ਹੀ ਉਡਾ ਬਹਿੰਦੇ ਜੀ।
ਟਹਿਣਾ ਜੀ, ਪੰਜਾਬ ਦਾ ਮੌਸਮ ਕਿਹੋ ਜਿਹਾ?
ਪੰਜਾਬ ਦਾ ਮੌਸਮ ਪੂਰਾ ਖੁਸ਼ਕ, ਗਰਮ, ਬਿਲਕੁਲ ਨਿਖਰਿਆ ਤੇ ਜਿਵੇਂ ਖਿੜੀ ਦੁਪਹਿਰ ਜਿਹੜੀ ਆ ਤੇ ਉਹ ਬਿਲਕੁਲ ਸਹੀ ਹੈ ਜੀ ਮੌਸਮ ਇਸ ਵੇਲੇ। ਤੇ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ ਪੰਜਾਬ ਦੇ ਵਿੱਚ ਮੀਂਹ ਕਣੀ ਦੀ ਸੰਭਾਵਨਾ ਕੋਈ ਨਹੀਂ। ਸੈਂਤੀ ਅਠੱਤੀ ਡਿਗਰੀ ਟੈਂਪਰੇਚਰ ਪੰਜਾਬ ਦੇ ਵਿੱਚ ਹੈਗਾ ਜੀ ਇਸ ਵੇਲੇ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।